Khanauri border ਤੇ ਹਿਰਾਸਤ ਦੇ ਵਿੱਚ ਲਏ ਗਏ ਕਿਸਾਨਾਂ ਨੂੰ ਲੈ ਕੇ ਵੱਡੀ ਖਬਰ ਹੈ। ਦੱਸ ਦਈਏ ਕਿ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੱਲ ਰਾਤ ਪੰਜਾਬ ਦੀ ਪਟਿਆਲਾ ਜੇਲ੍ਹ ਦੇ ਵਿੱਚੋਂ ਹਿਰਾਸਤ ਦੇ ਵਿੱਚ ਲਏ ਗਏ 150 ਕਿਸਾਨਾਂ ਦੇ ਵਿੱਚ 132 ਕਿਸਾਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸਾਰਿਆਂ ਨੂੰ ਸੋਮਵਾਰ ਦੇਰ ਰਾਤ ਰਿਹਾ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਅਸੀਂ ਜਲਦੀ ਹੀ ਹਿਰਾਸਤ ਦੇ ਵਿੱਚ ਲਏ ਗਏ ਕਿਸਾਨਾਂ ਨੂੰ ਰਿਹਾ ਕਰਾਂਗੇ। ਕਿਸਾਨ ਸੰਘਰਸ਼ ਦੇ ਨਾਲ ਜੁੜੇ ਲਗਭਗ 150 ਕਿਸਾਨ ਪਿਛਲੇ ਕੁਝ ਦਿਨਾਂ ਤੋਂ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਬੰਦ ਸਨ। ਉਹਨਾਂ ਨੂੰ 19 ਮਾਰਚ ਦੀ ਰਾਤ ਨੂੰ ਖਨੌਰੀ ਸਰਹੱਦ ਤੋਂ ਲਿਆਂਦਾ ਗਿਆ ਸੀ ਅਤੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਉਕਤ 150 ਕਿਸਾਨਾਂ ਦੇ ਵਿੱਚੋਂ ਇੱਕ ਕਿਸਾਨ ਪਹਿਲਾਂ ਹੀ ਜ਼ਮਾਨਤ ਲੈ ਚੁੱਕਾ ਸੀ। ਨਵੀਂ ਜ਼ਿਲ੍ਹਾ ਜੇਲ੍ਹ ਨਾਭਾ ਤੋਂ ਰਿਹਾ ਕੀਤੇ 132 ਕਿਸਾਨ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ। ਜੇਲ੍ਹ ਸੁਪਰਡੈਂਟ ਇੰਦਰਜੀਤ ਸਿੰਘ ਕਾਹਲੋਂ ਨੇ ਕਿਹਾ ਹੈ ਕਿ ਹੁਣ ਉਹਨਾਂ ਦੀ ਹਿਰਾਸਤ ਦੇ ਵਿੱਚ ਸਿਰਫ 17 ਕਿਸਾਨ ਰਹਿ ਗਏ ਨੇ। ਉਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਇਕਾਈ ਖਡੂਰ ਸਾਹਿਬ ਦੇ ਵੱਲੋਂ ਅੱਜ ਸ਼ੰਭੂ ਅਤੇ ਖਨੌਰੀ ਤੇ 19 ਮਾਰਚ ਦੀ ਰਾਤ ਨੂੰ ਕਿਸਾਨਾਂ ਨਾਲ ਹੋ ਰਹੇ ਅਤਿਆਚਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਸੋਮਵਾਰ ਨੂੰ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਗਏ। ਇਸ ਮੌਕੇ ਬੋਲਦਿਆਂ ਜਥੇਬੰਦੀਆਂ ਨੇ ਕਿਹਾ ਕਿ ਰਾਤ ਦੇ ਹਨੇਰੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ਼ਾਰੇ ਤੇ ਕਿਸਾਨਾਂ ਉੱਪਰ ਲਾਠੀ ਚਾਰਜ ਕੀਤਾ, ਟਰੈਕਟਰ ਟਰਾਲੀਆਂ ਭੰਨੇ, ਤੰਬੂ ਤੋੜੇ ਗਏ, ਲੰਗਰ ਦੀ ਬੇਅਦਬੀ ਕੀਤੀ ਗਈ, ਸਬਜ਼ੀਆਂ ਡੋਲ ਦਿੱਤੀਆਂ ਗਈਆਂ। ਕਿਸਾਨਾਂ ਮਜ਼ਦੂਰਾਂ ਨੂੰ ਅੱਧੀ ਰਾਤ ਸੜਕਾਂ ਤੇ ਲਵਾਰਿਸ ਛੱਡ ਦਿੱਤਾ ਗਿਆ। ਲੰਗਰ ਪ੍ਰਸ਼ਾਦਾ ਛਕ ਕੇ ਹਜ਼ਾਰਾਂ ਕਿਸਾਨ ਮਜ਼ਦੂਰਾਂ, ਬੀਬੀਆਂ ਭੈਣਾਂ ਦਾ ਲੰਗਰ ਪ੍ਰਸ਼ਾਦਾ ਖੋਹ ਕੇ ਉਹਨਾਂ ਨੂੰ ਜਬਰੀ ਗ੍ਰਿਫਤਾਰ ਕੀਤਾ ਗਿਆ ਤੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਇਸ ਵਿਰੋਧ ਦੇ ਵਿੱਚ ਪੰਜਾਬ ਭਰ ਦੇ ਵਿੱਚ ਪੁਤਲੇ ਫੂਕੇ ਗਏ। ਇਸ ਮੌਕੇ ਆਗੂਆਂ ਨੇ ਕਿਹਾ ਕਿ ਜੇਕਰ ਸਾਡੇ ਗ੍ਰਿਫਤਾਰ ਕੀਤੇ ਹੋਏ ਕਿਸਾਨ ਰਿਹਾ ਨਹੀਂ ਕੀਤੇ ਗਏ ਤਾਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ। ਉਧਰ 19 ਮਾਰਚ ਨੂੰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਸ਼ੰਭੂ ਅਤੇ ਖਨੌਰੀ ਬਾਰਡਰ ਖਾਲੀ ਕਰਵਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਬੀਤੇ ਕੱਲ ਪੁਲਿਸ ਦੇ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਸੁਖਚੈਨ ਸਿੰਘ ਗਿੱਲ ਨੇ ਕਿਹਾ ਸੀ ਕਿ ਬਾਰਡਰਾਂ ਤੋਂ ਕਿਸਾਨਾਂ ਦਾ ਸਮਾਨ ਜੋ ਚੋਰੀ ਹੋਇਆ ਹੈ, ਇਸ ਮਾਮਲੇ ਦੇ ਵਿੱਚ 3 FIR ਦਰਜ ਕੀਤੀਆਂ ਗਈਆਂ ਨੇ ਤੇ ਪੁਲਿਸ ਐਕਸ਼ਨ ਦੇ ਵਿੱਚ 1400 ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਜਿਨ੍ਹਾਂ ਦੇ ਵਿੱਚੋਂ 800 ਕਿਸਾਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ। 60 ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਰਿਹਾ ਕੀਤਾ ਗਿਆ ਹੈ। 450 ਕਿਸਾਨਾਂ ਨੂੰ ਛੱਡ ਦਿੱਤਾ ਗਿਆ ਹੈ। ਹੁਣ ਇਸ ਮਾਮਲੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹ ਕਿਸਾਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਨੇ ਤੇ ਨਾਲ ਹੀ ਸਰਕਾਰ ਨੂੰ ਚੇਤਾਵਨੀ ਦਿੰਦੇ ਨਜ਼ਰ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਮੋਰਚੇ ਤੇ ਬੈਠੇ ਹਾਂ ਅਸੀਂ, ਖੜੇ ਹਾਂ ਇੱਥੇ। 19 ਮਾਰਚ ਤੋਂ ਪਹਿਲਾਂ ਇਹ ਮੋਰਚਾ ਕਿਸਾਨਾਂ ਦੇ ਜਿਹੜੇ ਟੈਂਪਰੇਰੀ ਘਰ ਟਰੈਕਟਰਾਂ ਟਰਾਲੀਆਂ ਦੇ ਨਾਲ ਜਿਹੜਾ ਭਰਿਆ ਹੋਇਆ ਸੀ, ਤੇ ਹੁਣ ਤੁਸੀਂ ਦੇਖ ਲਿਆ, ਹੁਣੇ ਗੁਰਲਾਲ ਜੀ ਨੇ ਦਿਖਾਇਆ ਵੀ ਜਿਹੜਾ ਸਟੇਜ ਸੀ ਜਿੱਥੇ ਸਾਰਾ ਦਿਨ ਪ੍ਰੋਗਰਾਮ ਚੱਲਦੇ ਸੀ, ਉਹ ਸਟੇਜ ਸੀ ਜਿੱਥੇ ਡੱਲੇਵਾਲ ਜੀ ਥੱਲੇ ਬੈਠੇ ਸੀ, ਉਹ ਵੀ ਦੇਖ ਲਿਆ ਕਿ ਕਿਵੇਂ ਤੋੜ ਕੇ ਉਹਨੂੰ ਪਾਸੇ ਕੀਤਾ ਹੋਇਆ ਹੈ। ਤੇ ਆਹ ਜਗ੍ਹਾ ਤੇ ਖਲੋਣ ਦਾ ਸਾਡਾ ਪਰਪਸ ਕੀ ਹੈ, ਮਕਸਦ ਕੀ ਹੈ, ਜਗ੍ਹਾ ਦਿਖਾਈ ਕਿਉਂ ਜਾ ਰਹੀ ਹੈ? ਇਹ ਜਗ੍ਹਾ ਉਹੀ ਜਗ੍ਹਾ ਹੈ, ਆਹ ਜਿਹੜਾ ਪੱਕਾ ਥਾਂ ਹੈ, ਇੱਥੇ ਟਰਾਲੀ ਖੜੀ ਸੀ। ਇਸੇ ਜਗ੍ਹਾ ਤੇ ਜਿੱਥੇ ਅਖੰਡ ਜਾਪ ਚੱਲਦੇ ਸੀ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਸੀ, ਭੋਗ ਪੈਂਦੇ ਸੀ। ਤੇ 19 ਮਾਰਚ ਨੂੰ ਰਾਤ ਨੂੰ 8 ਵਜੇ ਜਿੱਥੇ ਇੱਥੇ ਹੀ ਸਾਡੀਆਂ ਮਾਤਾਵਾਂ ਜਿਹੜੀਆਂ ਇੱਥੇ ਪਾਠ ਕਰ ਰਹੀਆਂ ਸੀ, ਉਸ ਪਾਲਕੀ ਬਣਾਈ ਹੋਈ ਸੀ ਇੱਕ ਟਰਾਲੀ ਦੇ ਵਿੱਚ, ਉਸ ਦੇ ਵਿੱਚ ਹੀ ਮਹਾਰਾਜ ਦਾ ਸਰੂਪ ਰੱਖਿਆ ਹੋਇਆ ਸੀ, ਜਪਜੀ ਸਾਹਿਬ ਦੇ ਅਖੰਡ ਜਾਪ ਚੱਲਦੇ ਸੀ। 19 ਤਰੀਕ ਨੂੰ ਇੱਥੇ ਹੀ ਇਸੇ ਜਗ੍ਹਾ ਤੇ, ਸੜਕ ਤੋਂ ਕਿੰਨੀ ਹਟ ਕੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪ੍ਰੋਪਰ ਇਸੇ ਜਗ੍ਹਾ ਤੇ ਖੜਾ ਸੀ ਉਹ। ਉਹਦੀ ਵੀਡੀਓਗ੍ਰਾਫੀ ਵੀ ਹੋ ਸਕਦੀ ਹੈ, ਉਹਦੇ ਜਿਹੜੇ ਪੁਲਿਸ ਨੇ ਵੀਡੀਓਗ੍ਰਾਫੀ ਕੀਤੀ ਉਹਦੇ ਵਿੱਚ ਵੀ ਆ ਜਾਊਗਾ। ਇਸ ਕਰਕੇ ਇਹ ਜਿਹੜੀ ਉਹੀ ਜਗ੍ਹਾ ਹੈ ਜਿੱਥੇ ਜਾਪ ਕਰ ਰਹੇ ਸੀ। 19 ਤਰੀਕ ਨੂੰ 8 ਵਜੇ ਉਹ ਬੇਅਦਬੀ ਕੀਤੀ ਜਾਂਦੀ ਹੈ, ਵਿੱਚੇ ਹੀ ਅਖੰਡ ਜਾਪ ਰੋਕੇ ਜਾਂਦੇ ਆ, ਪਾਠ ਵਿੱਚ ਰੋਕ ਕੇ ਤੇ ਮਹਾਰਾਜ ਦਾ ਸਰੂਪ ਇੱਥੋਂ ਖਨੌਰੀ ਭੇਜਿਆ ਜਾਂਦਾ ਹੈ। ਸਭ ਤੋਂ ਵੱਡੀ ਇਹੀ ਗੱਲ ਹੈ, ਉਹੀ ਸਰਕਾਰ ਹੈ ਭਗਵੰਤ ਮਾਨ ਸਰਕਾਰ, ਜਿਹੜੀ ਕਹਿੰਦੀ ਸੀ ਵੀ ਅਸੀਂ ਬੇਅਦਬੀਆਂ ਜਿਹੜੀਆਂ ਹੋਈਆਂ ਉਹ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦੇਵਾਂਗੇ, ਬੇਅਦਬੀ ਤੇ ਇਨਸਾਫ ਦੇਵਾਂਗੇ ਪੰਜਾਬ ਦੀ ਜਨਤਾ ਨੂੰ, ਸਿੱਖ ਸਮਾਜ ਨੂੰ। ਤੇ ਅੱਜ ਉਹੀ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਬੇਅਦਬੀ ਕੀਤੀ ਹੈ। ਇਸੇ ਕਰਕੇ ਅੱਜ ਇੱਥੇ ਆਏ ਸੀ, ਦੇਖਣ ਆਏ ਸੀ, ਦੇਖ ਲਿਆ ਪੂਰੇ ਮੋਰਚੇ ਦਾ ਕਿਵੇਂ ਲੁੱਟਿਆ ਗਿਆ, ਲੁਟਾਇਆ ਗਿਆ। ਜਿਹੜੇ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ ਜਿਹੜੇ ਪੱਤਰਕਾਰ ਸੀ ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ, ਲੇਕਿਨ ਜਿਹੜੇ ਲੁਟੇਰੇ ਸੀ, ਲੁੱਟਣ ਵਾਲੇ ਸੀ, ਉਹਨਾਂ ਨੂੰ ਖੁੱਲ੍ਹੀ ਛੋਟ ਸੀ ਵੀ ਆ ਜਾਓ, ਲੈ ਜਾਓ। ਇਹ ਵੀ ਪਤਾ ਲੱਗਾ ਦੋ ਟਰੱਕ, ਇੱਕ ਨਾਮੀ ਕਬਾੜੀਆ ਹੈ, ਜਿਹੜੀ ਉਹਦੀ ਪੁਖਤਾ ਜਿਹੜੀ ਜਾਣਕਾਰੀ ਹੋਊਗੀ ਦਿੱਤੀ ਜਾਊਗੀ, ਸ਼ਿਕਾਇਤ ਵੀ ਕੀਤੀ ਜਾਊਗੀ। ਉਹ ਬੰਟੀ ਨਾਮ ਦਾ ਕਬਾੜੀਆ, ਸੁਭਾਸ਼ ਦਾ ਬੇਟਾ, ਉੱਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ। ਹਰਿਆਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ 2024 ਦਾ, ਉਹਨੇ ਇੱਕ 2024 ਮਾਡਲ ਉਹਨੇ ਇੱਕ ਟਿੱਪਰ ਤੋੜ ਕੇ ਵੇਚਿਆ, ਉਹ ਵੀ ਮੁਕੱਦਮਾ ਦਰਜ ਹੈ। ਉਹਨੇ ਦੋ ਟਰੱਕ ਪੂਰੇ ਇੱਥੋਂ ਭਰੇ ਨੇ, ਜਿਹੜੇ ਸਾਡੇ ਛੱਤਾਂ ਪਈਆਂ ਹੋਈਆਂ ਸੀ, ਜਿਹੜੇ ਅੰਗਲਾਰਨ, ਟੀਅਰ, ਟੀਨਾ, ਉਹਦੇ ਦੋ ਟਰੱਕ ਭਰ ਕੇ ਸਕ੍ਰੈਪ ਵਾਸਤੇ ਭੇਜੇ ਨੇ। ਉਹ ਇੱਕ ਲੋਕਲ ਇੱਥੇ SHO ਦੀ ਸ਼ਹਿ ਤੇ ਗਏ ਨੇ, ਉਹ ਮਿਲੀ ਭੁਗਤ ਨਾਲ ਗਏ ਨੇ। ਅਸੀਂ ਇਹ ਵੀ ਕਹਾਂਗੇ ਪ੍ਰਸ਼ਾਸਨ ਨੂੰ, CCTV ਕੈਮਰੇ ਲੱਗੇ ਹੋਏ ਨੇ, ਬਹੁਤ ਸਾਰੇ ਨਿੱਜੀ ਹੋਟਲਾਂ ਦੇ ਵਿੱਚ ਲੱਗੇ ਹੋਏ ਨੇ, ਖਨੌਰੀ ਲੱਗੇ ਹੋਏ ਨੇ, ਉਹਨਾਂ ਦੀਆਂ ਗੱਡੀਆਂ ਵੀ ਟਰੇਸ ਹੋ ਸਕਦੀਆਂ।
ਉਹਨਾਂ ਨੂੰ ਟ੍ਰੇਸ ਕੀਤਾ ਜਾਵੇ। ਜਿਹੜਾ ਸ਼ਿਕਾਇਤ ਨੰਬਰ ਦਿੱਤਾ ਉੱਤੇ ਵੀ ਸ਼ਿਕਾਇਤ ਕਰਾਂਗੇ ਵੀ ਇਹ ਲੋਕ ਜਿਹੜਾ ਕਿਸਾਨਾਂ ਨੇ ਆਪਣੀ ਦਸਾਂ ਨੌਂ ਦੀ ਕਮਾਈ ਦਾ ਜਾਂ ਕਿਸੇ ਨੇ ਕੋਈ ਦਾਨ ਕੀਤੀ ਹੋਈਆਂ ਚੀਜ਼ਾਂ ਸੀ, ਜਿਹੜਾ ਟਰਾਲੀਆਂ ਦਾ ਸਮਾਨ ਸੀ, ਜਿਹੜਾ ਕੋਈ ਏਸੀ ਸੀ, ਕੂਲਰ ਸੀ, ਫਰਿੱਜ ਸੀ, ਕਿਸੇ ਦੀ LCD ਲੱਗੀ ਹੋਈ ਸੀ, ਕਿਸੇ ਦੇ ਗੈਸ ਚੁੱਲ੍ਹੇ ਸੀ, ਗੈਸ ਸਿਲੰਡਰ ਸੀ, ਜਿਹੜਾ ਕੋਈ ਵੀ ਸਮਾਨ ਸੀ, ਮੰਨ ਲਓ ਸੌਣ ਵਾਲਾ, ਖਾਣ ਪੀਣ ਵਾਲਾ, ਕੋਈ ਚੀਜ਼ ਨਹੀਂ ਛੱਡੀ, ਐਵੇਂ ਲੁੱਟਿਆ ਗਿਆ ਜਿਵੇਂ ਕਿਸੇ ਦੇਸ਼ ਦਾ ਉਜਾੜਾ ਕਰਦਾ ਹੋਵੇ ਤੇ ਐਵੇਂ ਇਹਨਾਂ ਨੇ ਲੁਟਾਇਆ ਸਾਡੇ ਸਮਾਨ ਨੂੰ, ਸਾਡੇ ਕਿਸਾਨਾਂ ਦੇ ਸਮਾਨ ਨੂੰ। ਤੋਂ ਇੱਕ ਇੱਕ ਪਾਈ ਪਾਈ ਦਾ ਹਿਸਾਬ ਲਿਆ ਜਾਊਗਾ। ਅੱਜ ਅਸੀਂ ਜੇਲ੍ਹ 'ਚ ਵੀ ਜਾ ਕੇ ਆਏ, ਮੁਲਾਕਾਤ ਕਰਨ ਗਏ ਸੀ, ਮੁਲਾਕਾਤ ਕਰਕੇ ਆਏ ਹਾਂ। ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਗਏ ਪਾਰਕ ਹਸਪੀਟਲ 'ਚ, ਉੱਥੇ ਨਹੀਂ ਮਿਲਣ ਦਿੱਤਾ ਗਿਆ। ਉੱਥੇ ਸਿਵਲ ਸਰਜਨ ਵੀ ਪਹੁੰਚਿਆ ਹੋਇਆ ਸੀ, ਉਹਨੂੰ ਵੀ ਪੁੱਛਿਆ, ਉਹਨੇ ਕੋਈ ਨਹੀਂ ਜਵਾਬ ਦਿੱਤਾ। ਉਹਨਾਂ ਨੂੰ ਕਿਡਨੈਪ ਕਰਕੇ ਜਿਹੜਾ ਸਰਕਾਰ ਪ੍ਰਾਈਵੇਟ ਹਸਪਤਾਲ 'ਚ ਰੱਖਿਆ ਗਿਆ। ਤੇ ਅਸੀਂ ਇਹੀ ਜਨਤਾ ਸਾਹਮਣੇ ਜਿਹੜੀ ਇਹ ਗੱਲਾਂ ਰੱਖ ਰਹੇ ਹਾਂ, ਕਿਉਂਕਿ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਇਹ ਘਮੰਡੀ, ਪਖੰਡੀ, ਫਰੇਬੀ ਮੁੱਖ ਮੰਤਰੀ, ਝੂਠਾ ਇਨਕਲਾਬੀ ਮੁੱਖ ਮੰਤਰੀ ਤੇ ਲਾਹਨਤੀ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ, ਸਭ ਤੋਂ ਅਗਰ ਜ਼ਿਆਦੀਆਂ ਲਾਹਨਤਾਂ ਇਹਨੂੰ, ਅਗਰ ਅੱਜ ਤੱਕ ਤੇ ਕੋਈ ਅੰਦੋਲਨ, ਕੋਈ ਮੂਵਮੈਂਟ ਹੋਈ ਹੈ, ਸਭ ਤੋਂ ਜ਼ਿਆਦਾ ਲਾਹਨਤੀ ਵਾਲਾ ਕੰਮ ਕੀਤਾ ਜਿਸ ਭਗਵੰਤ ਸਿੰਘ ਮਾਨ ਨੇ ਕੀਤਾ। ਇਸ ਕਰਕੇ ਸਭ ਤੋਂ ਵੱਡਾ ਲਾਹਨਤੀ ਮੁੱਖ ਮੰਤਰੀ ਹੈ। ਤੇ ਇਸ ਦਾ ਵੀ ਇਨਸਾਫ ਵਾਸਤੇ ਜਿਹੜੀ ਮਾਤਾ, ਜਿਹੜੀ ਭੈਣ ਸਾਡੀ ਪਾਠ ਕਰ ਰਹੀ ਸੀ, ਉਹਦੇ ਨਾਲ ਮਿਲ ਕੇ, ਕਿਉਂਕਿ ਉਹ ਬਹੁਤ ਸਾਰੇ ਸਦਮੇ 'ਚ ਹੈ, ਉਹ ਉਹਦੇ ਨਾਲ ਗੱਲ ਕੀਤੀ ਤੇ ਉਹ ਭਾਵੁਕ ਹੋ ਜਾਂਦੀ ਹੈ ਕਿ ਦੱਸ ਨਹੀਂ ਪਾ ਰਹੀ। ਜਦੋਂ ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲਾ, ਜਿਹੜਾ ਗੁਰੂ ਦੇ ਸ਼ਬਦ ਗੁਰੂ ਨੂੰ ਮੰਨਣ ਵਾਲਾ, ਜਦੋਂ ਉਹਦੇ ਸਾਹਮਣੇ ਉਸ ਦੀ ਬੇਅਦਬੀ ਹੋਏ ਤੇ ਬਹੁਤ ਮਾੜਾ ਹੁੰਦਾ ਹੈ। ਉਸ 'ਤੇ ਵੀ ਉਜਾਗਰ ਕਰਾਂਗੇ। ਤੇ ਅੱਜ ਇਸ ਖਨੌਰੀ ਤੇ ਆਉਣ ਦਾ ਇਹ ਮਕਸਦ ਸੀ ਵੀ ਦਿਖਾਉਣ ਦਾ ਵੀ ਕਿਸ ਹਿਸਾਬ ਨਾਲ ਸਾਡਾ ਉਜਾੜਾ ਕੀਤਾ, ਕਿਸ ਹਿਸਾਬ ਨਾਲ ਖਨੌਰੀ ਮੋਰਚੇ ਨੂੰ, ਸ਼ੰਭੂ ਮੋਰਚੇ ਨੂੰ ਉਜਾੜਿਆ ਗਿਆ ਤੇ ਕਿਵੇਂ ਲੁੱਟ ਕੀਤੀ ਗਈ ਹੈ। ਜਿਵੇਂ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ MLA ਤੇ ਉਹਦੇ ਜਿਹੜੇ ਕਰਿੰਦੇ ਨੇ, ਜਿਹੜੇ ਉਹਦੇ ਸਰਪੰਚ ਪਾਲੇ ਹੋਏ ਨੇ, ਉਹਨਾਂ ਤੋਂ ਚੋਰੀਆਂ ਕਰਾਈਆਂ ਗਈਆਂ। ਇੱਥੇ ਵੀ ਜਿਹੜਾ ਹੈਗੇ ਸੀ, ਪੁਲਿਸ ਨੇ ਆਪ ਅੰਦਰ ਵੜ ਕੇ, ਜਿੱਥੇ ਮੀਡੀਆ ਨੂੰ ਮਨਾਹੀ ਆਉਣ ਦੀ, ਜਿੱਥੇ ਕਿਸਾਨਾਂ ਨੂੰ ਮਨਾਹੀ ਆਉਣ ਦੀ, ਉੱਥੇ ਚੋਰ ਆ ਰਹੇ ਨੇ। ਪੁਲਿਸ ਤੇ ਚੋਰ ਦੋਵੇਂ ਮਿਲ ਕੇ ਕਾਰਵਾਈ ਕਰਕੇ ਗਏ ਨੇ। ਤੇ ਇਹ ਇਸ ਤੋਂ ਵੱਡੀ ਘਿਨਾਉਣੀ ਹਰਕਤ ਕਿਸੇ ਵੀ ਸਰਕਾਰ ਵਾਸਤੇ, ਕਿਸੇ ਵੀ ਜਿਹੜੇ ਸਾਡੀ ਰਖਵਾਲੀ ਕਰਨ ਵਾਲੇ ਉਹਨਾਂ ਵਾਸਤੇ ਕਦੇ ਵੀ ਜਿਹੜੀ ਹੋ ਨਹੀਂ ਸਕਦੀ, ਜਿਹੜਾ ਉਹਨਾਂ ਨੇ ਸਾਡੇ ਨਾਲ ਇਹ ਕਾਰਨਾਮਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।